ਚੀਜ਼ਾਂ ਹੁੰਦੀਆਂ ਜੀ। ਆ ਜਿਵੇਂ 100-100 ਰੁਪਏ ਦੇ ਲੋਅਰ ਹੋ ਗਏ ਜੀ। ਤੇ ਆ ਵੇਖੋ ਜੀ, ਜਿਵੇਂ 100-100 ਰੁਪਏ ਦੀਆਂ ਨਿੱਕਰਾਂ ਹੋ ਗਈਆਂ, ਟੀ-ਸ਼ਰਟ ਆ ਗਈ ਜੀ।
ਹਾਂਜੀ।
ਇਹ ਟੀ-ਸ਼ਰਟ ਵੀ ਜੀ ਆਪਾਂ ਲਾ ਦਿੱਤੀ ਆ ਜੀ 150-150 ਰੁਪਏ ਦੀ ਜੀ।
ਬਾਈ ਜੀ।
ਵੀ ਆਪਾਂ ਸੇਲ ਲਾ ਦਿੱਤੀ ਆ ਜੀ। ਇਹ ਪਹਿਲਾਂ 300 ਰੁਪਏ ਦਾ ਪੀਸ ਸੀ, ਆਪਾਂ ਸੇਲ ਕਰਦੇ ਸੀਗੇ ਜੀ।
ਹਾਂਜੀ।
ਹੁਣ ਇਹ ਜੀ 1000 ਦੇ ਆਪਾਂ ਪੰਜ ਸੇਲ ਕਰਦੇ ਆ ਜੀ। ਹਾਲਾ ਜੀ ਜਿਹੜੇ ਤੁਹਾਨੂੰ ਦਿਖਾਏ ਆ ਜੀ।
ਹਾਂਜੀ।
ਹਾਂਜੀ, ਆਹ ਦੇਖੋ ਜੀ, ਕਰੰਟ ਸਟੋਰ ਆਰਟੀਕਲ ਹੋਣਗੇ ਜੀ ਇਹ ਵੀ।
ਠੀਕ।
ਨਾਲੇ ਆ ਜੀ ਇਹ।
ਠੀਕ ਹੈ ਜੀ।
ਫਿਰ ਆਹ ਵੀ ਦੇਖੋ ਜੀ, ਇਹ ਪੋਰਸ਼ੇ ਦੇ ਵਿੱਚ ਲਿਮਟਿਡ ਐਡੀਸ਼ਨ ਹੁੰਦੀ ਹੈ ਜੀ। ਇਹ ਹੁਣ ਫੈਬਰਿਕ ਤੁਹਾਨੂੰ ਮੈਂ ਫੋਨ ਤੇ ਤਾਂ ਦੱਸ ਨਹੀਂ ਸਕਦਾ ਵੀ ਜੀ। ਇਹ ਐਕਸਪੋਰਟ ਦੇ ਵਿੱਚ ਹੀ ਆ ਜੀ।
ਤੇ ਇਹਨਾਂ ਦਾ ਕੀ ਰੇਟ ਆ ਜੀ?
ਇਹ ਜੀ ਸਿਰਫ 250-250 ਰੁਪਏ ਦਾ ਪੀਸ ਆ ਜੀ, ਸਾਰੇ ਬ੍ਰਾਂਡ ਹੋਣਗੇ ਜੀ ਇਹਨਾਂ ਦੇ। ਸੇਲ ਕਰਦੇ ਸੀਗੇ ਜੀ 250 ਰੁਪਏ ਦੀ।
ਠੀਕ ਹੈ ਜੀ।
ਹੁਣ ਇਹ ਤੇ ਫਲੈਟ ਸੇਲ ਲਾ ਦਿੱਤੀ ਹੈ ਜੀ ਆਪਾਂ, ਇਹ 150 ਰੁਪਏ ਦਾ ਪੀਸ ਕਰ ਦਿੱਤਾ ਜੀ। ਇਹਨਾਂ ਤੇ ਵੀ ਸੇਲਾਂ ਲਾ ਦਿੱਤੀਆਂ ਜੀ ਆਪਾਂ।
ਠੀਕ ਹੈ ਜੀ।
ਇਹ ਜੀ 200-200 ਰੁਪਏ ਦਾ ਪੀਸ ਕਰ ਦਿੱਤਾ ਜੀ ਆਪਾਂ।
ਲਓ ਬਾਈ ਜੀ, 200-200 ਦੀਆਂ ਲੋਅਰਾਂ ਤੁਹਾਨੂੰ ਇਹ ਮਿਲ ਜਾ।
ਫਿਰ ਇਹ ਸਰਪਲਸ ਦੇ ਵਿੱਚ ਆ ਜਾਂਦੀ ਹੈ ਜੀ ਟੀ-ਸ਼ਰਟ ਫਰੈਸ਼ ਦੇ ਵਿੱਚ ਜੀ। ਪਹਿਲਾਂ 500-500 ਰੁਪਏ ਦੀਆਂ ਸੀਗੀਆਂ ਜੀ।
ਹਾਂਜੀ।
ਤੇ ਹੁਣ ਇਹਨਾਂ ਦਾ ਰੇਟ ਆਪਾਂ 350-300 ਕਰਤਾ ਸਾਰੇ ਮਹਿੰਗੇ ਬ੍ਰਾਂਡ ਜੀ।
ਬਾਈ ਜੀ, 350 ਦੀ ਜੀ। ਓਕੇ ਜੀ।
ਹਾਂਜੀ, ਹੁਣ ਆਹ ਦੇਖੋ ਜੀ, ਜਿਹੜੇ NRI ਭਰਾ ਜਾਂ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੀ ਵਰਕ ਹੋਇਆ ਹੋਇਆ ਜੀ, ਨਾਲੇ ਦੋਨੋਂ ਪਾਸੇ ਦੀ ਹੁੰਦੀਆਂ ਜੀ।
ਹਾਂਜੀ।
ਕਾਲਰ ਖੜੇ ਵੀ ਕਰ ਸਕਦੇ ਆ ਤੇ ਆਪਾਂ ਡਾਊਨ ਵੀ ਕਰ ਸਕਦੇ। Made in Bangladesh ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, 22 ਇੰਚ ਪਹੁੰਚਾ ਹੋਊਗਾ ਜੀ।
made in Bangladesh ਦੀ ਬਾਈ ਇਹ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਆ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੋਂ ਦੀ ਆਪਾਂ ਜਿਹੜੀ ਸੇਲ ਵਾਲੀ ਦੁਕਾਨ ਤੇ ਆਏ ਆ ਤੇ ਬਿਲਕੁਲ ਜਿਹੜਾ ਹੋਲਸੇਲ ਤੇ ਜਿਹੜਾ ਕੱਪੜਾ ਮਿਲਦਾ ਵਾ ਬਿਲਕੁਲ ਸਸਤਾ ਮਿਲੂਗਾ। ਲੋਅਰਾਂ ਟੀ-ਸ਼ਰਟਾਂ ਜਿਹੜੀਆਂ ਤੁਹਾਨੂੰ 100 150 ਤੋਂ ਸ਼ੁਰੂ ਜਿਹੜੀਆਂ ਮਿਲ ਜਾਣਗੀਆਂ ਤੇ ਆਪਾਂ ਜਿਹੜਾ ਸਾਰਾ ਤੁਹਾਨੂੰ ਸਟਾਕ ਦਿਖਾਵਾਂਗੇ ਤੇ ਸੇਲਾਂ ਲੱਗ ਗਈਆਂ ਤੇ ਮਾਲ ਬਾਈ ਕੋਲੇ ਫਰੈਸ਼ ਵੀ ਹੁੰਦਾਗਾ ਤੇ ਸਾਰਾ ਮਤਲਬ ਜਿਹੜਾ ਮਾਲ ਹੈਗਾ ਵਾ, ਆਪਾਂ ਸਾਰੀ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਆ ਜੀ?
ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਜੀ ਮੈਂ ਤੁਹਾਡੀ ਵੀਡੀਓ ਜਰੀਏ ਸਾਰੇ ਭੈਣ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਜੀ, ਜਿਹਨੇ ਭੈਣ ਭਰਾਵਾਂ ਨੇ ਇੰਨੀ ਸਪੋਰਟ ਕੀਤੀ ਹੈ ਜੀ ਆਪਣੀ।
ਹਾਂਜੀ ਹਾਂਜੀ।
ਹਾਂਜੀ, ਹੁਕਮ ਕਰੋ ਜੀ।
ਹਾਂਜੀ, ਹੁਣ ਆਪਾਂ ਮੁੱਦੇ ਤੇ ਆਉਣੇ ਜੀ। ਆ ਜਿਹੜਾ ਆਪਣਾ ਕੱਪੜਾ ਵਾ, ਇਹ ਗਰਮੀ ਵਾਲਾ ਕੱਪੜਾ ਲੱਗਾ ਹੋਇਆ ਨਾ, ਠੰਡ ਵਾਲਾ ਜਾਨੀ ਕਿ ਬਿਲਕੁਲ ਜਿਹੜਾ ਹੁਣ ਬੰਦ ਕੀਤਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਠੰਡ ਵਾਲਾ ਤਾਂ ਹੁਣ ਹੈ ਨਹੀਂ। ਹਾਂਜੀ, ਠੰਡ ਵਾਲਾ ਸ਼ੁਰੂ ਹੁੰਦਾ।
ਹਾਂ, ਤੇ ਇਹ ਜਿਹੜਾ ਸਭ ਘੱਟ ਤੋਂ ਘੱਟ ਕੀ ਰੇਟ ਤੋਂ ਸ਼ੁਰੂ ਹੋ ਜਾਂਦੀਆਂ ਲੋਅਰਾਂ ਟੀ-ਸ਼ਰਟਾਂ, ਜਿਵੇਂ ਆਮ ਬੰਦੇ ਦੇ ਪਾਉਣ ਵਾਲੀਆਂ, ਮਤਲਬ ਜ਼ਿਆਦਾ ਰੇਟ ਨਹੀਂ, ਮਤਲਬ ਆਪਾਂ ਕਹਿ ਦਿੰਦੇ ਆ ਨਾ ਖਿੱਚ ਕੇ ਰੇਟ ਵਾਲਾ।
ਹਾਂਜੀ ਹਾਂਜੀ, ਖਿੱਚ ਕੇ ਰੇਟ ਵਾਲਾ।
ਹਾਂ
ਹਾਂਜੀ, ਹੁਣ ਦੇਖੋ ਜੀ, ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਆਹ ਟੀ-ਸ਼ਰਟ ਆ ਜੀ ਕਾਲਰ ਦੇ ਵਿੱਚ, ਠੀਕ ਹੈ ਜੀ।
ਹਾਂਜੀ,
ਇਹ ਐਕਸਪੋਰਟ ਦੀ ਟੀ-ਸ਼ਰਟ ਆ ਜੀ। ਪਹਿਲਾਂ ਆਪਾਂ ਸੇਲ ਕਰਦੇ ਸੀਗੇ ਜੀ 250 ਰੁਪਏ ਦੀ, ਹੁਣ ਇਹ ਤੇ ਫਲੈਟ ਸੇਲ ਲਾ ਦਿੱਤੀ ਹੈ ਜੀ ਆਪਾਂ, ਇਹ 150 ਰੁਪਏ ਦਾ ਪੀਸ ਕਰ ਦਿੱਤਾ ਜੀ ਹੁਣ ਆਪਾਂ ਜੀ, ਪਰ ਪੀਸ 150 ਦਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਆ 150-150 ਦੀਆਂ ਟੀ-ਸ਼ਰਟਾਂ ਇਹ ਤੇ ਇਹਨਾਂ ਤਿੰਨਾਂ ਢੇਰੀਆਂ ਚੋਂ ਜਿਹੜੀ ਮਰਜ਼ੀ ਚੱਕ ਲਿਆ ਜੋ ਬਾਈ ਜੀ।
ਹਾਂਜੀ, ਸਾਰਾ ਬ੍ਰਾਂਡ ਹੋਊਗਾ ਜੀ, ਉਹ ਵੀ ਓਰੀਜਨਲ ਵਾਲਾ ਜੀ, ਤੇ ਸਾਰੇ ਵਧੀਆ ਨਵੇਂ ਵਰਗੇ ਪੀਸ ਪਏ ਹੋਣਗੇ ਜੀ।
ਓਕੇ ਜੀ, ਠੀਕ ਠੀਕ ਆ ਵੀਰੇ, ਠੀਕ ਆ,
ਹਾਂਜੀ, ਸਾਈਜ਼ ਹੋਣਗੇ ਜੀ ਐਮ ਤੋਂ ਲੈ ਕੇ XXL।
ਠੀਕ ਆ ਬਾਈ ਜੀ। ਆ ਇਹਨਾਂ ਦਾ ਵੀ ਦੱਸ ਦਿਓ ਜੀ ਥੋੜਾ ਥੋੜਾ ਇਹਨਾਂ ਦਾ ਵੀ।
ਹਾਂਜੀ, ਇਹਦੇ ਵਿੱਚ ਜੀ ਇਹ ਫਿਰ ਜੀ ਇਹ ਇਦੋਂ ਵੀ ਸਸਤਾ ਹੁੰਦਾ ਜੀ ਮਾਲ ਹੈ, ਇਹੀ ਚੀਜ਼ਾਂ ਹੁੰਦੀਆਂ ਜੀ।
ਹਾਂਜੀ
ਆ ਜਿਵੇਂ 100-100 ਰੁਪਏ ਦੇ ਲੋਅਰ ਹੋ ਗਏ ਜੀ। ਤੇ ਆ ਵੇਖੋ ਜੀ, ਜਿਵੇਂ 100-100 ਰੁਪਏ ਦੀਆਂ ਨਿੱਕਰਾਂ ਹੋ ਗਈਆਂ ਜੀ।
ਠੀਕ ਆ ਜੀ।
ਤੇ ਆ ਵਿੱਚ ਇਹੀ ਚੀਜ਼ਾਂ ਜੀ, ਇਹਦੇ ਆ ਭਰਿਆ ਪਿਆ ਜੀ ਪੂਰਾ।
ਇਹ ਜਾਣੀ ਕਿ 100-100 ਵਾਲਾ ਟੋਕਰੀ ਚੋਂ ਜਿਹੜਾ
ਇਹ 100-100 ਰੁਪਏ ਵਾਲਾ ਹੀ ਸਾਰਾ ਟੋਕਰੇ ਦੇ ਵਿੱਚ ਜੀ।
ਠੀਕ ਹੈ ਜੀ, ਤੇ ਆਹ?
ਹਾਂਜੀ। ਫਿਰ ਇਹ ਸਰਪਲਸ ਦੇ ਵਿੱਚ ਆ ਜਾਂਦੀ ਹੈ ਜੀ ਟੀ-ਸ਼ਰਟ ਫਰੈਸ਼ ਦੇ ਵਿੱਚ ਜੀ, ਨਵੀਂ ਬ੍ਰਾਂਡ ਦੀ ਹੁੰਦੀ ਹੈ ਜੀ, ਓਰੀਜਨਲ ਚੈਂਪੀਅਨ ਦੀ ਸੀਰੀਜ਼ ਆ ਜੀ।
ਠੀਕ ਹੈ ਜੀ।
ਇਹ ਤੇ ਵੀ ਆਪਾਂ ਸੇਲ ਲਾ ਦਿੱਤੀ ਹੈ ਜੀ। ਇਹ ਪਹਿਲਾਂ 300 ਰੁਪਏ ਦਾ ਪੀਸ ਸੀ, ਆਪਾਂ ਸੇਲ ਕਰਦੇ ਸੀਗੇ ਜੀ। ਹੁਣ ਇਹ ਜੀ 1000 ਦੇ ਆਪਾਂ ਪੰਜ ਸੇਲ ਕਰਦੇ ਆ ਜੀ, 1000 ਦੇ ਪੰਜ ਪੀਸ ਆ ਜੀ।
ਲਓ ਜੀ, 1000 ਦੀਆਂ ਇਹ ਪੰਜ ਟੀ-ਸ਼ਰਟਾਂ, ਜਿਹੜੀਆਂ ਮਰਜ਼ੀ ਚੈੱਕ ਕਰਕੇ ਲੈ ਜਾਓ।
ਇੰਪੋਰਟਡ ਹੋਣਗੇ ਜੀ ਤੇ ਬ੍ਰਾਂਡ ਦੇ ਓਰੀਜਨਲ ਹੋਣਗੇ ਜੀ।
ਠੀਕ ਹੈ ਜੀ।
ਇੱਕ ਗੱਲ ਹੋਰ ਵੀਰ ਜੀ, ਜਿਹੜੀ ਚੀਜ਼ ਅਸੀਂ ਓਰੀਜਨਲ ਕਵਾਂਗੇ, ਇਹਦਾ ਮਤਲਬ ਉਹ ਓਰੀਜਨਲ ਹੀ ਹੋਊਗੀ।
ਠੀਕ ਹੈ ਜੀ, ਜਿੱਥੋਂ ਮਰਜ਼ੀ ਚੈੱਕ ਕਰਾ ਲੈ ਜਾਣੀ ਕਿ।
ਚਾਹੇ ਜਿੱਥੋਂ ਮਰਜ਼ੀ ਚੈੱਕ ਕਰਾ ਲੈਣ ਜੀ।
ਠੀਕ ਹੈ।
ਫੁੱਲ ਕਲੇਮ ਕਰਾਂਗੇ ਜੀ ਅਸੀਂ।
ਠੀਕ ਹੈ ਜੀ, ਠੀਕ।
ਫਿਰ ਆ ਆ ਗਈ ਜੀ ਨਿੱਕਰ ਜੀ, ਇਹਦੇ ਵਿੱਚ ਹੀ ਸ਼ਾਰਟਸ ਆ ਗਏ ਜੀ। ਇਹ ਕਾਰਗੋ ਸ਼ਾਰਟਸ ਹੁੰਦੇ ਆ ਜੀ। ਇਹ ਐਕਸਪੋਰਟ ਦੇ ਵਿੱਚ ਹੀ ਆ ਜੀ।
ਤੇ ਇਹਨਾਂ ਦਾ ਕੀ ਰੇਟ ਆ ਜੀ?
ਇਹ ਜੀ ਸਿਰਫ 250-250 ਰੁਪਏ ਦਾ ਪੀਸ ਆ ਜੀ, ਸਾਰੇ ਬ੍ਰਾਂਡ ਹੋਣਗੇ ਜੀ ਇਹਨਾਂ ਦੇ ਵਿੱਚ
ਇਹ ਬਾਈ ਜੀ 250-250 ਵਾਲਾ ਮਾਲ ਪਿਆ ਵਾ, ਜਿਹੜਾ ਮਰਜ਼ੀ ਚੱਕ ਲਓ ਆ ਕੇ, 250-250 ਵਾਲਾ ਵਾ।
ਸਾਰਾ ਜੀ।
ਤੇ ਆਹ ਜੀਨਾਂ ਆ ਗਈਆਂ ਜੀ ਇਹਨਾਂ ਦਾ?
ਇਹ ਜੀਨਾਂ ਆ ਗਈਆਂ ਜੀ, ਇਹ ਵੀ ਸਾਰੀਆਂ ਬ੍ਰਾਂਡ ਦੀਆਂ ਜੀ। ਇਹ ਵੀ ਪਹਿਲਾਂ 5-500 ਰੁਪਏ ਦੀਆਂ ਸੀਗੀਆਂ ਜੀ। ਤੇ ਹੁਣ ਇਹਨਾਂ ਦਾ ਰੇਟ ਆਪਾਂ 350-300 ਕਰਤਾ ਸਾਰੇ ਮਹਿੰਗੇ ਬ੍ਰਾਂਡ ਹੋਣਗੇ ਜੀ ਇਹ।
ਬਾਈ ਜੀ, 350 ਤੇ ਬ੍ਰਾਂਡ ਹੋਣਗੇ ਤੇ ਜਿਹੜਾ ਮਰਜ਼ੀ ਪੀਸ ਚੱਕ ਕੇ, ਸਾਰੇ ਸਾਈਜ਼ ਮਿਲ ਜਾਣਗੇ, ਜਿਹੜਾ ਮਰਜ਼ੀ ਚੱਕੋ ਤੇ ਲੈ ਕੇ ਜਾਓ ਆਪਦਾ।
ਤੇ ਨਾਲੇ ਨਵੇਂ ਵਰਗੇ ਪਏ ਆ ਪੀਸ ਜੀ, ਜਮਾ ਫਿਨਿਸ਼ਿੰਗ, ਵੈਲ ਫਿਨਿਸ਼ਿੰਗ ਹੋਊਗੀ ਜੀ।
ਇਹ ਐਕਸਪੋਰਟ ਵਾਲਾ ਮਾਲ ਠੀਕ ਹੈ ਜੀ।
ਸਾਰਾ ਐਕਸਪੋਰਟ ਵਾਲਾ ਮਾਲ ਆ ਜੀ ਇਹ। ਫੇਰ ਆ ਲੋਅਰ ਆ ਗਏ ਜੀ ਸਾਰੇ ਬ੍ਰਾਂਡ ਦੇ ਜੀ। ਇਹ 450-400 ਦੇ ਸੀਗੇ ਜੀ, ਇਹਨਾਂ ਤੇ ਵੀ ਸੇਲਾਂ ਲਾ ਦਿੱਤੀਆਂ ਜੀ ਆਪਾਂ।
ਠੀਕ ਹੈ ਜੀ।
ਇਹ ਜੀ 2-200 ਰੁਪਏ ਦਾ ਪੀਸ ਕਰ ਦਿੱਤਾ ਜੀ ਆਪਾਂ।
ਲਓ ਬਾਈ ਜੀ, 2-200 ਦੀਆਂ ਲੋਅਰਾਂ ਤੁਹਾਨੂੰ ਇਹ ਮਿਲ ਜਾਣਗੀਆਂ।
ਆਹ ਦੇਖੋ ਜੀ, ਇੰਟਰਨੈਸ਼ਨਲ ਬ੍ਰਾਂਡ ਜੀ। ਸਾਰੇ ਨਵੇਂ ਵਰਗੇ ਪਏ ਆ ਜੀ ਲੋਅਰ ਸਾਰੇ ਜੀ।
ਠੀਕ ਹੈ ਜੀ।
ਇਹ ਚੀਜ਼ਾਂ ਜੀ ਇਹ।
ਠੀਕ ਹੈ ਜੀ।
ਫਿਰ ਇਸ ਤੋਂ ਬਾਅਦ ਜੀ ਕਾਰਗੋ ਆ ਗਈ ਆ ਜੀ ਐਕਸਪੋਰਟ ਦੇ ਵਿੱਚ ਹੀ ਜੀ।
ਅੱਛਾ।
ਇਹ ਆਪਾਂ 350-300 ਦੀ ਕਰਤੀ ਆ ਜੀ, 550 ਰੇਟ ਹੁੰਦਾ ਸੀ ਪਹਿਲਾਂ ਜੀ ਇਹਦਾ।
ਅੱਛਾ, ਇਹ 350-300?
ਹਾਂਜੀ, ਇਹ ਸਿਕਸ ਪਾਕਟ ਹੁੰਦੀ ਆ ਜੀ ਕਾਰਗੋ ਇਹ।
ਠੀਕ ਆ ਜੀ।
ਹਾਂਜੀ, ਇਹ ਜਿਹੜਾ ਮਰਜ਼ੀ ਪੀਸ ਚੱਕ ਸਕਦੇ ਆ।
Size ਇਹ 'ਚ ਵੀ ਸਾਰੇ?
ਸਾਰੇ ਸਾਈਜ਼ ਮਿਲਣਗੇ ਜੀ, ਐਮ ਤੋਂ ਲੈ ਕੇ XXL, XXXL ਤੱਕ ਜੀ।
ਓਕੇ, ਓਕੇ, ਠੀਕ ਹੈ ਜੀ।
ਯਾਨੀ ਕਿ 36 ਤੱਕ ਜੀ ਸਾਈਜ਼। ਹਾਂਜੀ, ਇਹ ਚੀਜ਼ਾਂ ਹੁੰਦੀਆਂ ਜੀ। ਫਿਰ ਐਂ ਗੋਲ ਗਲੇ ਦੀ ਟੀ-ਸ਼ਰਟ ਆ ਗਈ ਜੀ। ਇਹ ਟੀ-ਸ਼ਰਟ ਵੀ ਜੀ ਆਪਾਂ ਲਾ ਦਿੱਤੀ ਆ ਜੀ 150-150 ਰੁਪਏ ਦੀ ਜੀ।
ਬਾਈ ਜੀ, 150-150 ਦੀ ਟੀ-ਸ਼ਰਟ ਆ, ਤੁਸੀਂ ਵਧੀਆ ਤੁਹਾਨੂੰ ਮਿਲ ਜੂਗੀ।
ਸਾਰੇ ਬ੍ਰਾਂਡ ਦੇ ਹੋਣਗੇ ਜੀ।
ਗਰਮੀ ਵਾਲੀਆਂ ਸੇਲਾਂ ਲੱਗ ਗਈਆਂ, ਗਰਮੀ ਦੇ ਕੱਪੜੇ ਦੀਆਂ ਟੀ-ਸ਼ਰਟਾਂ, ਸ਼ਰਟਾਂ ਵੀ ਤੁਹਾਨੂੰ ਮਿਲ ਜਾਣਗੀਆਂ ਤੇ ਬਿਲਕੁਲ ਸਸਤਾ, ਯਾਨੀ ਕਿ ਯਾਰ ਮਾ ਰੱਦੀ ਦੇ ਭਾਅ ਹੀ ਆ ਸਮਾਨ ਸਾਰਾ ਕੁਛ।
ਰੱਦੀ ਦੇ ਨਾਲੇ ਬ੍ਰਾਂਡ ਦਾ ਹੋਊਗਾ ਜੀ ਤੇ ਫਰੈਸ਼ ਵਰਗਾ ਹੋਊਗਾ ਮਾਲ ਜੀ। ਇਹ ਕਿਸਾਨ ਭਰਾਵਾਂ ਲਈ ਆਪਾਂ ਇੱਕ ਵੱਡਾ ਉਪਰਾਲਾ ਕੀਤਾ ਜੀ। ਹੁਣ ਝੋਨੇ ਦਾ ਟਾਈਮ ਆ ਰਿਹਾ ਤੇ ਕਿਸਾਨ ਭਰਾਵਾਂ ਲਈ ਬਹੁਤ ਜ਼ਰੂਰੀ ਹੈ ਇਹ ਚੀਜ਼ਾਂ ਜੀ।
ਸਹੀ ਗੱਲ ਆ, ਬਹੁਤ ਹਲਕੀ ਟੀ-ਸ਼ਰਟ ਆ, ਬਿਲਕੁਲ ਪਤਾ ਨਹੀਂ ਲੱਗੂਗਾ ਵੀ ਤੁਹਾਡੇ ਪਾਈ ਹੋਈ ਆ।
Pure cotton ਦੇ ਵਿੱਚ ਆ ਜੀ। ਪਿਓਰ ਕਾਟਨ ਦੇ ਵਿੱਚ ਆ ਜੀ। ਫਿਰ ਹੁਣ ਐਂ ਸ਼ਰਟ ਆ ਗਈ ਆ ਜੀ।
ਆਹ ਸ਼ਰਟ ਦੇਖੋ ਜੀ, ਸ਼ਰਟ ਵੀ 150-150 ਦੀ ਆਪਾਂ ਕਰ ਦਿੱਤੀ ਆ ਜੀ। ਆਹ ਵੇਖੋ ਜੀ।
ਆਹ 150-150 ਦੀਆਂ ਸ਼ਰਟਾਂ ਬਾਈ, ਜਿਹੜੀ ਮਰਜ਼ੀ ਚੱਕ ਲਓ।
ਘੱਟੋ ਘੱਟ 300-400 ਪੀਸ ਹੋਊਗਾ ਜੀ।
ਓਕੇ ਜੀ।
ਠੀਕ ਆ ਜੀ। ਹੁਣ ਆਪਾਂ ਆਉਨੇ ਆ ਜੀ ਫਰੈਸ਼ ਮਾਲ ਵੱਲ, ਜਿਹਨੂੰ ਆਪਾਂ ਪ੍ਰੀਮੀਅਮ, ਅਲਟਰਾ ਪ੍ਰੀਮੀਅਮ ਕਹਿ ਦਿੰਨੇ ਆ ਜੀ।
ਓਕੇ ਜੀ।
ਹਾਂਜੀ, ਹੁਣ ਆਹ ਦੇਖੋ ਜੀ, ਜਿਹੜੇ NRI ਭਰਾ ਜਾਂ ਜਿਹੜੇ ਇੱਥੇ ਪੰਜਾਬ ਦੇ ਵਿੱਚ ਲਗਜ਼ਰੀ ਦੇ ਸ਼ੌਕੀਨ ਆ ਜੀ, ਪਿਓਰ ਲਗਜ਼ਰੀ ਪ੍ਰੀਮੀਅਮ ਦੇ ਵਿੱਚ, ਉਹਨਾਂ ਲਈ ਆਪਾਂ ਆਈਟਮਾਂ ਲੈ ਕੇ ਆਂਦੀਆਂ ਜੀ।
ਹਾਂਜੀ,
ਇੱਧਰ ਮਾੜਾ ਕੈਮਰਾ ਕਰੋ ਜੀ।
ਠੀਕ ਆ ਜੀ।
ਇਹ ਵੀ ਜੀ ਤੁਸੀਂ ਟਰਾਈ ਕਰਕੇ ਆ ਜਾਇਓ, ਬੇਸ਼ੱਕ ਜਿੰਨਾ ਲੋਕਾਂ ਦਾ ਰੇਟ ਹੋਊਗਾ ਉਦੋਂ ਅੱਧਾ ਰੇਟ ਹੋਊਗਾ ਜੀ। ਸਾਡੇ ਇੱਥੇ ਜਾਣੇ ਮਾਣੇ ਬੰਦੇ ਆ ਜੀ ਕਈ ਪੰਜਾਬ ਦੇ ਵਿੱਚ, ਇੰਸਟਾ ਪੇਜ ਚਲਾਉਂਦੇ ਆ।
ਹਾਂਜੀ।
ਉਹ ਜੀ 25-2500, 3-3000 ਦੀ ਆ ਚੀਜ਼ਾਂ ਸੇਲ ਕਰਦੇ ਆ ਜੀ।
ਆਹ ਟੀ-ਸ਼ਰਟਾਂ?
ਹਾਂਜੀ, ਇਹੀ ਟੀ-ਸ਼ਰਟਾਂ ਜੀ, ਇਹ ਟਰਕੀ ਮੇਡ ਹੁੰਦੀਆਂ ਜੀ ਇਹ।
ਅੱਛਾ ਜੀ।
ਮੇਡ ਇਨ ਟਰਕੀ ਹੁੰਦੇ ਆ ਜੀ। ਆਹ ਦੇਖੋ ਜੀ ਆਹ ਚੀਜ਼ਾਂ।
ਅੱਛਾ ਜੀ।
ਇਹ ਜੀ ਆਨਲਾਈਨ 82 82, 80 80 ਹਜ਼ਾਰ ਦੇ ਆਰਟੀਕਲ ਆ ਜੀ ਪੂਰੇ। ਆ ਪੂਰੀ ਡਿਟੇਲ ਚੈੱਕ ਕਰਾਓ ਜੀ ਇਹਨਾਂ ਦੀ, ਇੱਕ ਮਿੰਟ। ਆ ਗੁੱਚੀ ਦਾ ਆਰਟੀਕਲ ਆ ਜੀ, ਆਹ ਦੇਖੋ ਜੀ।
ਹਾਂਜੀ।
ਆਹ ਇੱਥੋਂ ਪਛਾਣ ਹੁੰਦੀ ਹੈ ਜੀ। ਆਹ ਵਾਸ਼ ਕੇਅਰ ਦੇਖੋ ਇਹਨਾਂ ਦਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ।
ਹਾਂਜੀ ਹਾਂਜੀ।
ਆਹ ਇੱਥੋਂ ਹੁੰਦੀ ਹੈ ਜੀ ਪਛਾਣ, ਮੇਡ ਇਨ ਇਟਲੀ ਜੀ। ਅਲਟਰਾ ਪ੍ਰੀਮੀਅਮ ਆਰਟੀਕਲ ਰਹਿਣ ਵਾਲੇ ਆ ਜੀ। ਇਹਨਾਂ ਦੇ ਵਿੱਚ ਕਲਰ ਤੁਹਾਨੂੰ ਆਹ ਮਿਲ ਜਾਣਗੇ ਗੁੱਚੀ 'ਚ, ਬਲੈਕ ਹੋ ਗਿਆ ਜੀ, ਆਹ ਹੋ ਗਿਆ ਜੀ।
ਠੀਕ ਹੈ ਜੀ। ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਪ੍ਰਾਈਸ ਜੀ ਅਸੀਂ ਰਿਵੀਲ ਨਹੀਂ ਕਰ ਸਕਦੇ ਜੀ ਇਦਾਂ। ਵੈਸੇ ਤੁਹਾਨੂੰ ਪ੍ਰੋਪਰ ਆਲ ਓਵਰ ਐਸਟੀਮੇਟ ਲਾ ਦਿੰਨੇ ਪੂਰੀ ਦੁਕਾਨ ਦੇ ਵਿੱਚ ਜੀ, ਤੁਹਾਨੂੰ ਸ਼ਾਇਦ ਜੱਜਮੈਂਟ ਹੋ ਹੀ ਜਾਵੇ। 150 ਤੋਂ ਲੈ ਕੇ ਟੀ-ਸ਼ਰਟ ਜੀ 1250 ਤੱਕ ਐਂਡ ਹੈ ਜੀ ਆਪਣੇ ਇੱਥੇ ਟੀ-ਸ਼ਰਟ ਦਾ ਜੀ।
ਲਓ ਜੀ, 150 ਤੋਂ ਲੈ ਕੇ 1250 ਤੱਕ ਜਿਹੜੀ ਟੀ-ਸ਼ਰਟ the and ਆ, ਤੇ ਬਿਲਕੁਲ ਜਿਹੜਾ ਓਰੀਜਨਲ ਮਾਲ ਹੋਊਗਾ, ਓਰੀਜਨਲ।
ਜਮਾ, ਜਿਹਨੂੰ ਆਪਾਂ ਜੀ ਟਰਕੀ ਕਹਿੰਦੇ ਆ ਜੀ।
ਬਾਈ ਜੀ, ਚੈੱਕ ਕਰਾ ਸਕਦਾ ਬਾਈ ਬੰਦਾ?
ਜਿੱਥੇ ਮਰਜ਼ੀ ਜੀ ਚੈੱਕ ਕਰਾ ਦੇਣ ਜੀ।
ਬਾਈ, ਚੈੱਕ ਕਰਵਾ ਸਕਦੇ ਹੋ, ਜੇ ਤੁਹਾਨੂੰ ਲੱਗਦਾ ਬਈ 19-21 ਦਾ ਫਰਕ ਆ
ਤੇ ਅਸੀਂ ਕਲੇਮ ਕਰਾਂਗੇ ਜੀ।
ਠੀਕ ਆ ਬਾਈ ਜੀ।
ਆਹ ਦੇਖੋ ਜੀ, ਥ੍ਰੈਡ ਦੇ ਵਿੱਚ ਵਰਕ ਹੋਇਆ ਵਿਆ ਜੀ ਇਹ। ਇਹ ਕੋਈ ਸਟਿੱਕਰ ਨਹੀਂ ਤੇ ਕੋਈ ਕਢਾਈ ਨਹੀਂ ਹੈਗੀ ਕੋਈ, ਥ੍ਰੈਡ ਦੇ ਵਿੱਚ ਹੀ ਵਰਕ ਹੋਇਆ ਵਿਆ ਜੀ। ਨਾਲੇ ਦੋਨੋਂ ਪਾਸੇ ਦੀਂਦੀਆਂ ਜੀ, ਕਾਲਰ ਖੜੇ ਵੀ ਕਰ ਸਕਦੇ ਆ ਤੇ ਆਪਾਂ ਡਾਊਨ ਵੀ ਕਰ ਸਕਦੇ ਆ।
ਠੀਕ ਆ।
ਆਹ ਬਟਨ ਦੇਖੋ ਜੀ, ਪੂਰੀ ਡਿਟੇਲ ਦੇਖੋ ਜੀ, ਆਹ ਲੋਗੋ ਦੇਖੋ ਜੀ ਬੈਲਮੈਨ ਦਾ ਜੀ।
ਹਾਂਜੀ।
ਇਹ ਚੀਜ਼ਾਂ ਹੁੰਦੀਆਂ ਜੀ, ਇਹ ਪ੍ਰੀਮੀਅਮ, ਅਲਟਰਾ ਪ੍ਰੀਮੀਅਮ ਆਰਟੀਕਲ ਰਹਿਣ ਵਾਲੇ ਆ ਜੀ ਇਹ।
ਠੀਕ ਆ ਜੀ।
ਫਿਰ ਆਹ ਵੀ ਦੇਖੋ ਜੀ, ਇਹ ਪੋਰਸ਼ੇ ਦੇ ਵਿੱਚ ਲਿਮਟਿਡ ਐਡੀਸ਼ਨ ਹੁੰਦੀ ਹੈ ਜੀ। ਇਹ ਹੁਣ ਫੈਬਰਿਕ ਤੁਹਾਨੂੰ ਮੈਂ ਫੋਨ ਤੇ ਤਾਂ ਦੱਸ ਨਹੀਂ ਸਕਦਾ ਵੀਡੀਓ ਦੇ ਵਿੱਚ।
ਹਾਂਜੀ।
ਆ ਫੀਲ ਕਰਕੇ ਦੇਖੋ ਜੀ। ਇਹ ਹੁੰਦੀ ਹੈ ਜੀ ਜਿਵੇਂ ਰੂੰ ਹੁੰਦੀ ਹੈ ਜੀ।
ਹਾਂ ਹਾਂ ਹਾਂ
ਜਿਵੇਂ ਰੂੰ ਪਾਈ ਹੁੰਦੀ ਹੈ ਜੀ।
ਠੀਕ ਹੈ ਜੀ।
ਆਹ ਚੀਜ਼ਾਂ ਹੁੰਦੀਆਂ ਜੀ। ਆਹ ਦੇਖੋ ਜੀ, ਤੁਹਾਨੂੰ ਮੈਂ ਕੱਲਾ ਕੱਲਾ ਪੀਸ ਚੈੱਕ ਕਰਾਉਣਾ ਜੀ। ਵੀਡੀਓ ਲੰਬੀ ਨਾ ਬਣ ਜੇ, ਮੈਂ ਜਲਦੀ ਜਲਦੀ ਕਰਾ ਦਿੰਨਾ ਜੀ ਤੁਹਾਨੂੰ।
ਠੀਕ ਹੈ।
ਆਹ ਸੀਰੀਜ਼ ਹੋਊਗੀ ਜੀ ਪੋਰਸ਼ੇ ਦੇ ਵਿੱਚ।
ਠੀਕ ਹੈ।
ਸਾਰੇ ਡਿਫਰੈਂਟ ਡਿਫਰੈਂਟ ਆਰਟੀਕਲ ਹੋਣਗੇ ਜੀ। ਆਰਟੀਕਲ ਤਾਂ ਬਹੁਤ ਜ਼ਿਆਦਾ ਆ ਜੀ ਸ਼ਾਪ ਦੇ ਵਿੱਚ, ਅਸੀਂ ਸਾਰੇ ਕਵਰ ਨਹੀਂ ਕਰ ਸਕਦੇ।
ਕਵਰ ਨਹੀਂ ਕਰ ਸਕਦੇ, ਸਹੀ ਗੱਲ ਆ, ਹਾਂ।
ਸੋ ਸਾਨੂੰ ਜਲਦੀ ਜਲਦੀ ਕਰਨਾ ਪੈਂਦਾ ਜੀ।
ਕਿਉਂਕਿ ਬਾਈ ਜੀ ਜ਼ਿਆਦਾਤਰ ਲੋਕ ਜਿਹੜੀਆਂ ਲੰਮੀਆਂ ਵੀਡੀਓ ਦੇਖ ਕੇ ਖੁਸ਼ ਨਹੀਂ ਹੁੰਦੇਗੇ।
ਖੁਸ਼ ਨਹੀਂ ਹੁੰਦੇ ਜੀ।
ਹਾਂ, ਇਦੂੰ ਬਿਹਤਰ ਆ ਤੁਹਾਨੂੰ ਬਈ ਆਪਾਂ ਜਿਹੜੀ ਸ਼ਾਪ ਦੀ ਡਿਟੇਲ ਵੀ ਦੱਸਤੀ ਹੈ, ਤਲਵੰਡੀ ਭਾਈ ਸ਼ਹਿਰ ਦੇ ਵਿੱਚ।
ਤੇ 150 ਤੋਂ ਲੈ ਕੇ ਜਿਹੜੀਆਂ ਟੀ-ਸ਼ਰਟਾਂ ਜਿਹੜੀਆਂ ਸ਼ੁਰੂ ਆ ਬਾਈ ਜੀ, ਸੇਲਾਂ ਲੱਗ ਗਈਆਂ ਗਰਮੀ ਵਾਲੇ ਕੱਪੜਿਆਂ ਦੀਆਂ। ਤੁਸੀਂ ਆ ਕੇ ਇੱਥੋਂ ਬਾਈ ਕੋਲੋਂ ਜਿਹੜਾ ਸਸਤੇ ਤੋਂ ਸਸਤਾ ਸਮਾਨ ਲਿਜਾ ਸਕਦੇ ਹੋ ਬਾਈ ਜੀ, ਪੂਰੀ ਸੰਤੁਸ਼ਟੀ ਮਿਲੂਗੀ ਤੁਹਾਨੂੰ ਸਮਾਨ ਤੋਂ।
ਆਨਲਾਈਨ ਚੈੱਕ ਕਰ ਲਿਓ ਜੀ ਆਰਟੀਕਲ।
ਠੀਕ ਹੈ ਜੀ।
ਪਤਾ ਲੱਗ ਜੂ ਕੀ ਰੇਟ ਹੈ ਜੀ।
ਪਹਿਲਾਂ ਆਨਲਾਈਨ ਚੈੱਕ ਕਰਿਆ ਜੋ ਬਾਈ ਜੀ।
17-17,000 ਦੇ ਆਰਟੀਕਲ ਆ ਜੀ ਆਹ ਬ੍ਰਾਂਡ ਦੇ।
ਹਾਂਜੀ।
ਤੇ ਚੈੱਕ ਕਰ ਲਿਓ ਜੋ ਤੇ ਆਪਣੇ ਤੋਂ ਫਿਰ ਰੇਟ ਪੁੱਛ ਲਿਓ ਜੋ।
ਬਾਈ ਕਈ ਨਾ ਹੁੰਦੇ ਆ ਕਮੈਂਟ ਦੇ ਵਿੱਚ ਬੋਲਦੇ ਆਏ ਆ ਫਲਾਨਾ ਧਿਉਂਕਾ, ਉਹਨਾਂ ਨੂੰ ਇਹ ਆ ਬਾਈ ਉਹ ਪਹਿਲਾਂ ਆ ਕੇ ਜਿਹੜਾ ਇੱਥੇ ਆਪਦਾ ਚੈੱਕ ਕਰੋ, ਠੀਕ ਆ, ਕਮੈਂਟ ਫੇਰ ਕਰਿਆ ਕਰੋ।
ਚੈੱਕ ਕਰ ਜੀ। ਹਾਂਜੀ।
ਘਰੇ ਬੈਠੇ ਤੁਸੀਂ ਕਮੈਂਟ ਕਰ ਦਿੰਦੇ ਬਾਈ ਆਏ ਆ ਜਿਉਂ ਆ, ਇਦੂੰ ਬਿਹਤਰ ਆ ਪਹਿਲਾਂ ਆ ਕੇ ਸਮਾਨ ਚੈੱਕ ਕਰੋ, ਜਿਹੜੀ ਗੱਲ ਬੋਲੀ ਗਈ ਆ ਉਹੀ ਨਿਕਲੂਗੀ ਬਾਈ ਜੀ।
ਕਰ ਦਿੰਦੇ ਆ ਜੀ। ਕਰੋ ਜੀ। ਆਹ ਦੇਖੋ ਜੀ, ਕਾਰਗੋ ਚੈੱਕ ਕਰੋ ਜੀ, made in Bangladesh.
Made in Bangladesh ਦੀ ਬਾਈ ਇਹ।
ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, 22 ਇੰਚ ਪਹੁੰਚਾ ਹੋਊਗਾ ਜੀ, 4-5 ਕਲਰ ਹੋਣਗੇ ਜੀ ਤੇ RFD ਕੱਪੜਾ ਹੋਊਗਾ ਜੀ, ਬਿਲਕੁਲ ਲਾਈਟ weight ਦੇ ਵਿੱਚ ਜੀ, ਪਿਓਰ ਗਰਮੀ ਦੇ ਵਿੱਚ ਪੈਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਜੀ ਆਪਣੀ?
ਇਹਦਾ ਪ੍ਰਾਈਸ ਜੀ ਲੱਗ ਜੂਗਾ ਆਪਾਂ ਨੂੰ ਜੀ 1250 ਜੀ।
ਇਹ 1250 ਦੀ ਕਾਰਗੋ।
ਹਾਂਜੀ, 1250 ਦੀ ਲੱਗ ਜੂਗੀ। ਇੱਕ ਤੁਹਾਨੂੰ ਹੋਰ ਜ਼ਰੂਰੀ ਗੱਲ ਕਹਿਣੀ ਚਾਹੁੰਦਾ ਜੀ ਮੈਂ।
ਹਾਂਜੀ।
ਇਹ ਆਪਾਂ ਹੁਣ ਇੰਸਟਾ ਦਾ ਪੇਜ ਵੀ ਬਣਾ ਲਿਆ ਜੀ, ਤੇ ਜ਼ਿਆਦਾ ਜਾਣਕਾਰੀ ਲਈ ਇਹ ਬਾਈ ਜੀ ਇੰਸਟਾ ਦਾ ਪੇਜ ਇੱਥੇ ਵਿੱਚ ਮੈਂਸ਼ਨ ਕਰ ਦੇਣਗੇ ਤੇ ਸਰ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤੇ ਉਹਨੂੰ ਤੁਸੀਂ ਫੋਲੋ ਕਰ ਸਕਦੇ ਹੋ ਤੇ ਕਿਰਪਾ ਕਰਕੇ ਸਪੋਰਟ ਜ਼ਰੂਰ ਕਰਿਓ ਜੋ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਸ਼ੇਅਰ ਕਰ ਦਿਓ ਜੋ ਪੇਜ ਜੀ।
ਤੇ ਆਪਣੇ ਚੈਨਲ ਦਾ ਨਾਮ ਦੱਸ ਦਿਓ ਜੀ
ਚੈਨਲ ਦਾ ਮੈਂ ਨਾਮ ਜੀ ਆਇਂਦਾ ਹੁਣ ਸਾਨੂੰ ਵੀ ਨਹੀਂ ਯਾਦ ਹੁੰਦਾ ਜੀ, ਮੈਂਸ਼ਨ ਜ਼ਰੂਰ ਕਰ ਦਾਂਗੇ ਜੀ ਵਿੱਚ ਇੰਸਟਾ ਦੀ ਆਈਡੀ ਗਿੱਲ ਕਲੈਕਸ਼ਨ ਦੇ ਨਾਮ ਤੇ ਹੋਊਗਾ ਜੀ।
ਹਾਂਜੀ, ਹਾਂਜੀ। ਓਕੇ ਜੀ।
ਹਾਂਜੀ, ਪੇਜ ਜੀ। ਫਿਰ ਆਹ ਟੀ-ਸ਼ਰਟਾਂ ਰਹਿਣ ਵਾਲੀਆਂ ਜੀ, ਔਨ ਕਰੰਟ ਸਟੋਰ ਆਰਟੀਕਲ ਆ ਜੀ ਜਿਹੜੇ ਤੁਹਾਨੂੰ ਦਿਖਾਏ ਆ ਜੀ।
ਹਾਂਜੀ।
ਹਾਂਜੀ, ਆਹ ਦੇਖੋ ਜੀ, ਕਰੰਟ ਸਟੋਰ ਆਰਟੀਕਲ ਹੋਣਗੇ ਜੀ ਇਹ ਵੀ।
ਠੀਕ ਹੈ ਜੀ।
ਹਾਂਜੀ, ਫੈਬਰਿਕ ਹੈਵੀ GSM ਦੇ ਵਿੱਚ ਹੁੰਦਾ ਜੀ।
ਠੀਕ ਹੈ ਜੀ।
ਜਿਹੜੇ ਭਰਾ ਪਲੇਨ ਦੇ ਸ਼ੌਕੀਨ ਆ ਉਹਨਾਂ ਲਈ ਪਲੇਨ ਆ ਗਈ ਆ ਜੀ।
ਉਹਨਾਂ ਵਾਸਤੇ ਪਲੇਨ ਟੀ-ਸ਼ਰਟਾਂ ਵੀ ਹੈਗੀਆਂ ਬਾਈ ਜੀ।
ਆਹ ਲੋ ਜੀ, ਮੈਂਸ਼ਨ ਹੋਇਆ ਵੀ ਆ ਮੇਡ ਇਨ ਟਰਕੀ।
ਠੀਕ ਹੈ ਜੀ।
ਕੋਈ ਆਪਾਂ ਕਹਿਣ ਦੀਆਂ ਗੱਲਾਂ ਨਹੀਂ ਜੀ। ਆਹ ਵੇਖੋ ਜੀ।
ਇਹਨਾਂ ਦਾ ਨਾ ਨਾਲ ਨਾਲ ਆਪਦਾ ਰੇਟ ਵੀ ਦੱਸ ਦਿਆ ਕਰੋ ਜੀ ਫਿਰ।
ਹਾਂਜੀ, ਰੇਟ ਜੀ ਬਸ ਰੇਟ ਆਏ ਆ ਨਾ ਜੀ, ਕਈ ਵਿਦਵਾਨ ਹੁੰਦੇ ਵਿੱਚ ਬੈਠੇ, ਉਹ ਬਹੁਤ ਫਿਰ ਕਮੈਂਟ ਪੁੱਠੇ ਸਿੱਧੇ ਕਰਦੇ ਆ।
ਓਕੇ, ਹਾਂਜੀ, ਹਾਂ
ਚੀਜ਼ ਦਾ ਵੇਖ ਕੇ ਪਤਾ ਲੱਗਦਾ ਜੀ, ਹਨਾ ਜੀ।
ਸਹੀ ਗੱਲ ਹੈ ਜੀ।
ਹੁਣ ਟੀ-ਸ਼ਰਟ ਤਾਂ 50 ਦੀ ਵੀ ਮਿਲ ਜਾਂਦੀ ਆ ਜੀ।
ਹਾਂ, ਮਿਲ
ਆ ਹੁਣ ਸ਼ਰਟ ਆ ਜੀ, ਦੇਖੋ ਲਗਜ਼ਰੀ ਬ੍ਰਾਂਡ ਆ ਜੀ, ਕ੍ਰਿਸਟਨ ਡਿਓਰ ਆ ਜੀ। ਦੇਖੋ ਆ ਆਉਂਦਾ ਨਾਲ ਬੈਗ ਇਹਦੇ, ਟੋਟ ਬੈਗ ਹੁੰਦਾ ਜੀ ਨਾਲ।
ਠੀਕ ਹੈ ਜੀ।
ਹਾਂਜੀ, ਆ ਸ਼ਰਟ ਤੁਹਾਨੂੰ ਦਿਖਾਉਨੇ ਆ। ਹਾਫ ਬਾਜੂ ਸ਼ਰਟ ਆ ਜੀ, ਇਹ ਕਰੋਸ਼ੀਆ ਨੈਟ ਦੇ ਵਿੱਚ ਹੁੰਦੀ ਆ ਜੀ ਸ਼ਰਟ, ਕਾਟਨ ਫੈਬਰਿਕ ਹੀ ਹੁੰਦਾ ਜੀ। ਦੋ ਕਲਰ ਹੋਣਗੇ ਇਹ ਚ, ਬਲੂ ਤੇ ਇਹ ਜੀ।
ਠੀਕ ਹੈ ਜੀ।
ਇਹ ਬਹੁਤ ਹੀ ਪ੍ਰੀਮੀਅਮ ਆਰਟੀਕਲ ਰਹਿਣ ਵਾਲੇ ਆ, 850 ਦੀ ਮਿਲ ਜੂਗੀ ਜੀ। ਹਾਂ, ਹੋਰ ਹੁਣ ਤੁਹਾਨੂੰ ਲੋਅਰਾਂ ਵੀ ਦਿਖਾਉਣੇ ਆ ਜੀ।
ਠੀਕ ਹੈ ਜੀ।
ਲੋਅਰਾਂ ਵੀ ਆਪਣੇ ਕੋਲ ਐਂਡ ਗੱਲਬਾਤ ਹੀ ਹੁੰਦੀ ਆ ਜੀ ਪੂਰੀ।
ਇਹ ਵੀ ਫਰੈਸ਼ ਚ ਮਾਲ ਜੀ ਬਿਲਕੁਲ?
ਪੂਰਾ ਫਰੈਸ਼ ਦੇ ਵਿੱਚ ਹੋਊਗਾ ਜੀ, ਜਿਹੜਾ ਪ੍ਰੋਪਰ ਫਰੈਸ਼ ਹੁੰਦਾ ਜੀ ਨਵਾਂ, ਤੇ ਉਹ ਵੀ ਇੰਪੋਰਟਡ ਦੇ ਵਿੱਚ ਹੋਊਗਾ ਜੀ। ਆਹ ਦੇਖੋ ਜੀ।
ਓਕੇ ਜੀ।
ਡਿਟੇਲ ਚੈੱਕ ਕਰਾ ਲਓ ਜੀ। ਇਹ ਆਰਟੀਕਲ ਜਿਹੜੇ ਭਰਾ ਜੀ ਤੁਹਾਨੂੰ ਮੈਂ ਦਿਖਾ ਰਿਹਾ ਵੀਰੋ, ਤੇ ਇਹ ਸ਼ਾਇਦ ਹੀ ਕਿਸੇ ਕੋਲ ਮਿਲਣ ਜੀ। ਇਹ ਬਹੁਤ ਔਖੇ ਕਲੈਕਟ ਹੁੰਦੇ ਆ ਜੀ। ਬਸ ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਭਰਾ ਦੀ, ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ।
ਜਿਹੜਾ ਹਾਂ ਪਹੁੰਚਿਆ ਜੋ।
ਹਾਂਜੀ।
ਬਈ ਆਦਾ ਲੈ ਕੇ ਜਾ ਜੋ, NRI ਵੀਰਾਂ ਲਈ ਖਾਸ ਆ ਬਈ। ਉਹ ਵੀਡੀਓ ਦੇਖ ਕੇ ਜਿਹੜੀਆਂ ਤੁਹਾਨੂੰ ਟੀ-ਸ਼ਰਟਾਂ ਦਿਖਾਈਆਂ ਫਰੈਸ਼ ਚ, ਆ ਕੇ ਬਾਈ ਤੁਸੀਂ ਇੱਕ ਵਾਰੀ ਲੈ ਕੇ ਜਾਓਗੇ ਨਾ, ਤੁਹਾਨੂੰ ਰੇਟ ਦਾ ਵੀ ਫਰਕ ਲੱਗੂਗਾ ਤੇ ਨਾਲੇ ਤੁਹਾਨੂੰ ਚੀਜ਼ਾਂ ਜਿਹੜੀਆਂ ਰੀਜਨਲ ਮਿਲਣਗੀਆਂ, ਜੋ ਤੁਹਾਨੂੰ ਪਾਈਆਂ ਤੁਹਾਨੂੰ ਦੱਸਣਗੀਆਂ ਬਈ ਠੀਕ ਆ।
ਦੱਸਣਗੀਆਂ ਜੀ ਵਾਕਈ ਚੀਜ਼ਾਂ ਕੋਈ ਜੀ। ਇਹ ਨਾਰਮਲ ਚੀਜ਼ਾਂ ਨਹੀਂ ਹੁੰਦੀਆਂ ਜੀ, ਇਹ ਪ੍ਰੀਮੀਅਮ ਦੇ ਵਿੱਚ ਸਟਾਕ ਰਹਿਣ ਵਾਲਾ ਜੀ।
ਠੀਕ ਆ।
ਲੋਅਰ ਦਾ ਤੁਹਾਨੂੰ ਵੈਸੇ ਮੈਂ ਪ੍ਰਾਈਸ ਦੱਸ ਦਿੰਨਾ ਜੀ।
ਹਾਂਜੀ।
ਪੂਰੀ ਦੁਕਾਨ ਦੇ ਵਿੱਚ 200 ਤੋਂ ਲੈ ਕੇ 1250 ਦੀ ਰੇਂਜ ਤੱਕ ਲੋਅਰ ਪਿਆ ਜੀ ਆਪਣੇ ਕੋਲ।
ਠੀਕ ਹੈ ਜੀ, 200 ਤੋਂ ਲੈ ਕੇ 1250 ਤੱਕ
ਦੀ ਰੇਂਜ ਤੱਕ ਲੋਅਰ ਪਿਆ ਜੀ ਆਪਣੇ ਕੋਲ। ਆਹ ਦੇਖੋ ਜੀ, ਵਾਈਟ ਕਲਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਜੀ।
ਹਾਂਜੀ।
ਆਹ ਦੇਖੋ ਜੀ, ਇੰਪੋਰਟਡ ਫੈਬਰਿਕ ਦੇ ਵਿੱਚ ਆ ਜੀ।
ਠੀਕ ਆ।
ਫਿਨਿਸ਼ਿੰਗ ਦੇਖੋ ਜੀ ਲੋਅਰ ਦੀ, ਸਾਰੀ ਇਦਾਂ ਦੀ ਫਿਨਿਸ਼ਿੰਗ ਹੋਊਗੀ ਸਾਰੇ ਆਰਟੀਕਲਾਂ ਦੀ ਜੀ। ਆਹ ਦਿਖਾਓ ਜੀ, ਡਿਟੇਲ ਚ ਵਰਕ ਦਿਖਾਓ। ਆਹ ਦਿਖਾਓ ਜੀ, ਫੈਬਰਿਕ ਵੀ ਕ੍ਰਸ਼ ਟੈਰੀ ਇੰਪੋਰਟਡ ਦੇ ਵਿੱਚ ਰਹਿਣ ਵਾਲਾ ਜੀ, ਜਿਹੜਾ ਸੌਫਟ ਵਾਲਾ ਕੱਪੜਾ ਹੁੰਦਾ ਬਿਲਕੁਲ।
ਹਾਂਜੀ ਹਾਂਜੀ।
ਉਹ ਚੀਜ਼ਾਂ ਹੁੰਦੀਆਂ ਜੀ ਇਹ।
ਠੀਕ ਆ ਜੀ।
ਫਿਰ ਸਸਤੀ ਰੇਂਜ ਵਾਲੇ ਵੀ ਹੈਗੇ ਲੋਅਰ ਆਪਣੇ ਕੋਲ ਜੀ।
ਇਸ ਤੋਂ ਜਿਹੜੀ ਨੀਵਾਂ ਰੇਟ ਆ ਜਿਹੜਾ ਲੋਅਰਾਂ ਦਾ।
ਹਾਂਜੀ ਹਾਂਜੀ, ਲੋਅਰਾਂ ਦਾ ਵੀ, ਟੀ-ਸ਼ਰਟਾਂ ਵੀ ਦਿਖਾ ਦਿੰਦੇ ਆ ਜੀ। ਆਹ ਲਓ ਜੀ, ਸਿਰਫ ਤੇ ਸਿਰਫ 450 ਦੀ ਓਰੀਜਨਲ ਟੀ-ਸ਼ਰਟ ਰਹਿਣ ਵਾਲੀ ਆ ਜੀ। ਇਹ ਹਾਰਲੇ ਐਂਡ ਡੇਵਿਡਸਨ ਦੀ ਜੀ ਓਰੀਜਨਲ ਟੀ-ਸ਼ਰਟ ਰਹਿਣ ਵਾਲੀ ਆ ਜੀ ਇਹ। ਇਹ ਸਿਰਫ ਤੇ ਸਿਰਫ 450 ਦੀ। ਇਹ ਦੁਬਾਰਾ ਰੀਸਟਾਕ ਹੋਈ ਆ ਜੀ, 500 ਪੀਸ ਆਇਆ ਸੀਗਾ ਪਹਿਲਾਂ।
ਹਾਂਜੀ।
ਤੇ 250 ਪੀਸ ਹੁਣ ਲੈ ਕੇ ਆਂਦਾ ਜੀ ਇਹ।
ਠੀਕ ਆ।
ਇਹ ਦੁਬਾਰਾ ਰੀਸਟਾਕ ਹੋਈ ਆ ਜੀ, ਇੱਕ ਵੀ ਪੀਸ ਨਹੀਂ ਸੀ ਬਚਿਆ ਪਹਿਲਾਂ।
ਯਾਨੀ ਕਿ ਪਸੰਦ ਕੀਤੀ ਲੋਕਾਂ ਨੇ।
ਬਹੁਤ ਜ਼ਿਆਦਾ ਪਸੰਦ ਕੀਤੀ ਆ ਜੀ। ਪਿਓਰ ਕਾਟਨ ਦੇ ਵਿੱਚ ਰਹਿਣ ਵਾਲੀ ਆ ਜੀ, ਹਾਰਲੇ ਡੇਵਿਡਸਨ ਬ੍ਰਾਂਡ ਆ, ਇੰਪੋਰਟਡ ਆਰਟੀਕਲ ਆ ਜੀ ਤੇ ਨਾਲੇ 100% ਰੀਜਨਲ ਆ ਜੀ।
ਓਕੇ ਜੀ।
ਹਾਂਜੀ, ਇਹ ਚੀਜ਼ਾਂ ਜੀ।
ਠੀਕ ਆ।
ਫਿਰ ਆਹ ਵੇਖੋ ਜੀ, ਆਹ ਨਾਰਮਲ ਦੇ ਵਿੱਚ ਹੁੰਦਾ ਜੀ, ਇਹ ਵੀਤਨਾਮ ਦਾ ਹੁੰਦਾ ਜੀ ਇਹ ਮਾਲ। ਆਹ ਦੇਖੋ ਜੀ।
ਹਾਂਜੀ।
ਆਹ ਸੌਰੀ, ਆਹ ਫੈਬਰਿਕ ਦੇਖੋ, ਇਹਨਾਂ 'ਚ ਕਲਰ ਤੁਹਾਨੂੰ ਮਿਲ ਜਾਣਗੇ ਵਾਧੂ। ਹੈਵੀ GSM ਦੇ ਵਿੱਚ ਰਹਿਣ ਵਾਲਾ ਜੀ। ਇਹ ਸਿਰਫ ਤੇ ਸਿਰਫ 450 ਦੀ ਆਈਟਮ ਆ ਜੀ ਇਹ।
450, 450 ਵਾਲੀਆਂ ਜਿਹੜੀਆਂ ਟੀ-ਸ਼ਰਟਾਂ ਸੀਗੀਆਂ।
ਹਾਂਜੀ। ਹਾਂਜੀ।
ਤੇ ਬਾਕੀ ਬਾਈ ਤੁਹਾਨੂੰ ਆਪਾਂ ਜਿਹੜੀ ਸਾਰੀ ਸ਼ਾਪ ਬਾਈ ਦੀ ਜਿਹੜੀ ਘੁਮਾਤੀ ਆ।
ਹਾਂਜੀ।
ਤੇ ਸਾਰਾ ਜਿਹੜਾ ਆਪਾਂ ਸਮਾਨ ਤੁਹਾਨੂੰ ਜਿਹੜਾ ਓਰੀਜਨਲ ਆ ਤੇ ਜਿਹੜਾ ਸੇਲਾਂ ਜਿਹੜੀਆਂ ਤੁਹਾਨੂੰ ਆਪਾਂ ਸਾਰੀਆਂ ਦਿਖਾ ਦੀਆਂ ਤਕਰੀਬਨ।
ਨੀਕਰਾਂ ਵੀ ਦਿਖਾ ਦਿਓ ਜੀ।
ਤੇ ਤੁਹਾਨੂੰ ਲੋਅਰਾਂ ਵੀ ਦਿਖਾ ਦਿੰਨੇ ਆ।
ਆਹ ਲਓ ਜੀ। ਆਹ ਨੀਕਰਾਂ ਫੁੱਲ ਟ੍ਰੈਂਡਿੰਗ 'ਚ ਰਹਿਣ ਵਾਲੀਆਂ ਜੀ, ਗੋਡਿਆਂ ਤੋਂ ਨੀਵੀਆਂ ਹੁੰਦੀਆਂ ਇਹ ਨੀਕਰਾਂ।
ਆਹ ਨੀਕਰਾਂ,
ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਜੀ, ਬਲੈਕ, ਤੇ ਪਰਪਲ ਤੇ ਰੈੱਡ ਜੀ।
ਠੀਕ ਆ।
ਆ ਗੋਡਿਆਂ ਤੋਂ ਨੀਵੀਆਂ ਨਿੱਕਰਾਂ ਰਹਿਣ ਵਾਲੀਆਂ, ਫੁੱਲ ਟ੍ਰੈਂਡਿੰਗ ਦੇ ਵਿੱਚ ਆ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹਦਾ ਰੇਟ ਇੱਕ ਵਾਰੀ ਪਤਾ ਕਰਿਆਓ ਜੀ, ਇਹ ਬਾਜ਼ਾਰ 'ਚ ਮਿਲਦੀ ਹੈ 950 ਦੀ ਜੀ, ਇਦੂੰ ਘੱਟ ਨਹੀਂ ਮਿਲਦੀ।
ਹਾਂਜੀ, ਬਾਜ਼ਾਰ 'ਚ ਪਹਿਲਾਂ ਪਤਾ ਕਰਕੇ ਆਉਣ।
ਆਪਣਾ ਪਤਾ ਕਰਕੇ ਆਓ। ਆਪਣਾ ਰੇਟ ਆ ਜੀ ਸਿਰਫ ਤੇ ਸਿਰਫ 700 ਰੁਪਈਆ ਜੀ।
700 ਰੁਪਿਆ ਰੇਟ ਆ ਬਾਈ,
ਇੱਕ ਗੱਲ ਜ਼ਰੂਰੀ ਹੋਰ ਜੀ, ਬਾਜ਼ਾਰ ਨਾਲੋਂ ਰੇਟ ਆਪਣਾ ਘੱਟ ਹੀ ਹੋਊਗਾ, ਚਾਹੇ 100 150 ਘੱਟ ਹੀ ਹੋਵੇ, ਪਰ ਘੱਟ ਹੀ ਹੋਊਗਾ ਜੀ।
ਘੱਟ ਹੋਊਗਾ। ਲੈ ਬਾਈ, ਬਾਈ ਦਾਅਵਾ ਕਰਦਾ।
ਹਾਂਜੀ, ਵੱਧ ਨਹੀਂ ਹੁੰਦਾ, ਦਾਅਵਾ ਸਾਡਾ ਜੀ।
ਹਾਂ ਬਾਈ, ਜੇ ਮੰਨ ਲਾ ਬਾਜ਼ਾਰ ਚੋਂ ਲੈ ਕੇ ਆਉਣੇ ਆ, ਉਹਨਾਂ ਨਾਲੋਂ 100-150 ਰੁਪਿਆ ਰੇਟ ਜਿਹੜਾ ਘੱਟ ਹੋਊਗਾ।
ਹਾਂਜੀ,
ਤੁਸੀਂ ਪਹਿਲਾਂ ਪਤਾ ਕਰਕੇ ਆਓ ਬਾਈ ਜੀ, ਫੇਰ ਆ ਕੇ ਇੱਥੇ ਜਿਹੜਾ ਸਮਾਨ ਆ ਉਹਦਾ ਦੇਖੋ, ਜੇ ਤੁਹਾਨੂੰ ਪਸੰਦ ਆਉਂਦਾ ਤਾਂ ਲਓ, ਨਹੀਂ ਉਹ ਤੁਹਾਡੇ ਤੇ, ਉਹ ਤਾਂ ਤੁਹਾਡੀ ਚੁਆਇਸ ਹੈ ਨਾ, ਆਪੋ ਆਪਣੀ।
ਉਹ ਤੁਹਾਡੀ ਚੁਆਇਸ ਆ ਜੀ।
ਹਾਂ, ਤੇ ਸਾਡਾ ਫਰਜ਼ ਬਣਦਾ ਸੀ ਬਈ ਤੁਹਾਨੂੰ ਜਿਹੜਾ ਵਧੀਆ ਚੀਜ਼ ਮਿਲੇ ਤੇ ਸਸਤੀ ਚੀਜ਼ ਮਿਲੇ।
ਆਹ ਦੇਖੋ ਜੀ, ਆਹ ਟੌਮੀ ਹਿਲਫਿਗਰ ਦਾ ਆਰਟੀਕਲ ਆ ਜੀ ਰਹਿਣ ਵਾਲਾ।
ਹਾਂਜੀ
ਇਹਦਾ ਐਸ ਤੋਂ ਲੈ ਕੇ XXL ਤੱਕ ਸਾਈਜ਼ ਹੋਊਗਾ। ਲੋਗੋ ਦੇਖੋ ਮੈਟਲ ਦੇ ਵਿੱਚ ਹੈ ਜੀ, ਓਰੀਜਨਲ ਆਰਟੀਕਲ ਰਹਿਣ ਵਾਲਾ 101%।
ਹਾਂਜੀ, ਠੀਕ ਆ ਜੀ,
ਸਿਰਫ ਤੇ ਸਿਰਫ ਜੀ 8000 ਦਾ ਲੱਗਾ ਹੋਇਆ ਜੀ, 850 ਦਾ ਦੇ ਦਾਂਗੇ ਜੀ।
ਓਕੇ।
ਆਹ ਸੀਰੀਜ਼ ਆਈ ਹੋਈ ਆ, ਮਾਲ ਘੁਮਾ ਦਿਓ ਇੱਕ ਵਾਰੀ ਦੁਕਾਨ ਦੇ ਵਿੱਚ।
ਤੇ ਹਾਂ ਬਾਈ, ਤੁਹਾਨੂੰ ਸਾਰਾ ਮਾਲ ਵਿਖਾ ਦਿੰਨੇ ਆ।
ਹਾਂਜੀ,
ਨਾਲ ਤੁਹਾਨੂੰ ਦੱਸਦੇ ਆ ਬਾਈ, ਬਾਈ ਦਾ ਨੰਬਰ ਹੈ ਜਿਹੜਾ ਉਹ ਵੀ ਵੀਡੀਓ ਦੇ ਉੱਪਰ ਚੱਲ ਰਿਹਾ।
ਉੱਪਰ ਚੱਲਦਾ ਹੋਊਗਾ
ਕਈ ਬੰਦੇ ਨਾ ਕਮੈਂਟ ਕਰੀ ਜਾਣਗੇ ਬਾਈ ਨੰਬਰ ਦਿਓ, ਨੰਬਰ ਦਿਓ। ਉਹਨਾਂ ਨੂੰ ਦੱਸ ਦਈਏ ਬਾਈ, ਵੀਡੀਓ ਵੇਖੋਗੇ ਤਾਂ ਦੇਖੋ ਵੀਡੀਓ ਦੇ ਉੱਪਰ ਜਿਹੜਾ ਨੰਬਰ ਵੀ ਚੱਲ ਰਿਹਾ ਤੇ ਬਾਈ ਦੀ ਸ਼ਾਪ ਦਾ ਨਾਮ ਵੀ ਚੱਲ ਰਿਹਾ ਵਾ, ਤੇ ਜਿਹੜੇ ਕਿੱਥੇ ਕਿਹੜੇ ਸ਼ਹਿਰ 'ਚ ਆ, ਤਲਵੰਡੀ ਭਾਈ ਸ਼ਹਿਰ ਆ, ਉਹਦਾ ਜਿਹੜਾ ਨਾਮ ਵੀ ਚੱਲ ਰਿਹਾ, ਬਾਈ ਦਾ ਨੰਬਰ ਜਿਹੜਾ ਅੱਡ ਚੱਲ ਰਿਹਾ ਵਾ। ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਜਿਹੜੀ ਕਰੰਟ ਲੋਕੇਸ਼ਨ ਹੈ ਜਿਹੜੀ ਤੁਸੀਂ ਉਹ ਦੁਕਾਨ ਦੀ ਪੁੱਛ ਵੀ ਸਕਦੇ ਹੋ। ਤੇ ਆਪਾਂ ਖੜੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਤਲਵੰਡੀ ਭਾਈ ਸ਼ਹਿਰ, ਬਿਲਕੁਲ ਜਿਹੜਾ ਆ ਬੱਸ ਸਟੈਂਡ ਆ ਸਾਹਮਣੇ, ਬੱਸ ਸਟੈਂਡ ਦੇ ਵਿੱਚ ਇਹ ਜਿਹੜੀ ਸ਼ਾਪ ਆ, ਤੇ ਉਹ ਜਿਹੜਾ ਸਾਹਮਣੇ ਰੋਡ ਆ ਉਹ ਅੰਮ੍ਰਿਤਸਰ ਵਾਲਾ ਤੇ ਤਲਵੰਡੀ ਭਾਈ ਵਾਲਾ ਜਿਹੜਾ ਪੁਰਾਣਾ ਰੋਡ ਆ।
ਪੁਰਾਣਾ ਰੋਡ।
ਸੋ ਅੱਜ ਦੀ ਵੀਡੀਓ ਜਿਹੜੀ ਆਪਣੀ ਇੱਥੇ ਖਤਮ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ, ਜਿਹੜੇ ਸ਼ੇਅਰ ਕਰਨ ਵਾਲਿਆਂ ਵਾਸਤੇ ਬਈ ਦੱਸ ਦਿਓ ਮੰਨ ਲਓ।
ਸ਼ੇਅਰ ਕਰਨ ਵਾਲਿਆਂ ਲਈ ਜੀ ਦੇਖੋ, ਹਜੇ ਤਾਂ ਕੋਈ ਐਵੇਂ ਤੁਹਾਨੂੰ ਝੂਠ ਮਾਰੀ ਜਾਈਏ, ਡਿਸਾਈਡ ਨਹੀਂ ਕੀਤਾ।
ਹਾਂ
ਟਾਈਮ ਟੂ ਟਾਈਮ ਅਸੀਂ ਉਹਨਾਂ ਨੂੰ ਖੁਸ਼ ਕਰਕੇ ਜ਼ਰੂਰ ਤੋਰਾਂਗੇ ਜੀ।
ਲਓ ਬਾਈ ਜੀ, ਬਾਈਆਂ ਦਾ ਬਈ ਹੁਣ ਅਸੀਂ ਕੋਈ ਝੂਠ ਨਹੀਂ ਬੋਲਦੇ, ਸਹੀ ਗੱਲ ਹੈ।
ਹਾਂਜੀ, ਇੰਨੀ ਕਮਿਟਮੈਂਟ ਆ ਤੁਹਾਡੇ ਨਾਲ ਜੀ।
ਜੇ ਹੁਣ ਤੁਹਾਨੂੰ ਕਹਿ ਦਈਏ ਸ਼ੇਅਰ, ਮੈਂ ਬਾਈ ਨੂੰ ਮੇਰੇ ਦਿਮਾਗ 'ਚ ਆਈ ਗੱਲ ਪੁੱਛ ਲਿਆ ਬਈ ਸ਼ੇਅਰ ਕਰਨ, ਬਾਈ ਆਂਦਾ ਬਈ ਮੌਕੇ ਤੇ ਆਪਾਂ ਵੇਖ ਲਾਂਗੇ, ਜਿਵੇਂ ਦਾ ਪਲਾਨ ਬਣਿਆ ਉਵੇਂ ਦਾ ਆਪਾਂ ਬਾਈ ਨੂੰ ਖੁਸ਼ ਕਰਕੇ ਜੋ ਵੀ ਆਊਗਾ।
ਹਾਂਜੀ ਹਾਂਜੀ, ਵੇਖ ਲਾਂਗੇ ਜੀ, ਉਵੇਂ ਦਾ ਆਪਾਂ ਖੁਸ਼ ਕਰਕੇ ਜ਼ਰੂਰ ਤੋਰਾਂਗੇ ਜੀ।
ਹਾਂ
ਕੋਈ ਸਕ੍ਰਿਪਟਡ ਨਹੀਂ ਹੈਗਾ, ਕੋਈ ਕੁਛ ਨਹੀਂ ਜੀ, ਔਨ the spot ਆਪਾਂ ਜੋ ਵੀ ਹੋਊਗਾ ਆਪਾਂ ਜ਼ਰੂਰ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ,
ਤੇ ਇੰਸਟਾਗ੍ਰਾਮ ਦਾ ਪੇਜ ਜ਼ਰੂਰ ਫੋਲੋ ਕਰ ਲਿਓ ਜੋ ਭਰਾ ਦਾ, ਤੇ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਜੋ, ਸਾਰੀ ਡੇਲੀ ਦੀ ਅਪਡੇਟ ਉਹਦੇ ਵਿੱਚ ਹੀ ਪੈਂਦੀ ਹੈ ਜੀ।
ਠੀਕ ਹੈ ਜੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਨਵੀਂ ਵੀਡੀਓ ਦੇ ਨਾਲ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।